ਬਰਬਾਦ ਕਰਕੇ ਰੱਖ ਤਨ ਨੇ ਪੰਜਾਬ ਨੂੰ ਜਵਾਨੀ ਨੂੰ ਸਰਕਾਰੀ ਗੱਡੀਆਂ ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ ਇਹ ਸਮਾਨ ਲੈ ਕੇ ਚੱਲੀ ਐ ਸਮਾਨ ਕਾਹਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ ਜੈਨੋਸਾਈਡ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਨਾਲ ਤੇ ਔਰ ਕਿੰਨੇ ਰਲੇ ਹੋਏ ਨੇ ਪਹਿਲਾਂ ਕਹਿੰਦੇ ਸੀ ਵੱਡੇ ਮਗਰਮ ਅੱਛਾ ਨੂੰ ਨਹੀਂ ਫੜਦੇ ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ ਚ ਲੋਕਤੰਤਰ ਦੀ ਹੱਤਿਆ ਮਨੁੱਖੀ ਅਧਿਕਾਰਾਂ ਦਾ ਕਹਾਣ ਅੱਛਾ ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀਆਂ ਫਿਰ ਉਹੀ ਮਨੁੱਖ ਨੇ ਉਹਨੂੰ ਸਪੈਸ਼ਲ ਉਹਦਿਓ ਜੀ ਬੈਰਕ ਉਹਨੂੰ ਸਪੈਸ਼ਲ ਉਹਦਿਓ ਜੀ ਮਿਲਣ ਵਾਸਤੇ ਸਪੈਸ਼ਲ ਕਮਰੇ ਚ ਮਲਾਓ ਕੀ ਗੱਲ ਜੀ ਜਮਰੌਦ ਦਾ ਕਿਲਾ ਜਿੱਤ ਕੇ ਗਿਆ ਇਥੋਂ ਚਿੱਟੇ ਦੇ ਕੇਸ ਚੱਲਦੇ ਆ ਤੈਨੂੰ ਸਪੈਸ਼ਲ ਕਾਹਦਾ ਲਾਈਏ ਉਹ ਦੂਜੇ ਮੁਲਕਾਂ 'ਚ ਦੇਖੋ ਜੇ ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ ਕੈਨੇਡਾ ਐਸਐਸਐਲ ਨੇ ਨਾ ਉਹ 'ਚ ਖੜਿਆ ਜਾਂਦਾ ਨਾ ਉਹ 'ਚ ਸੁੱਤਾ ਜਾਂਦਾ ਡਰੱਗ ਦੇ ਡੇੜੇ ਭਾਰੀ ਕੇਸ ਪਾਉਂਦੇ ਹੋ ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰਿਆਂ ਨੂੰ ਸੋ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾਊਗਾ ਔਰ ਯੁੱਧ ਨਸ਼ਿਆਂ ਵਿਰੁੱਧ ਦਾ ਸਭ ਤੋਂ ਵਧੀਆ ਹੱਲ ਹੈ ਖੇਡ ਦੇ ਮੈਦਾਨ ਇੱਥੇ ਲਈਏ ਬੱਚਿਆਂ ਨੂੰ ਇੱਥੇ ਲਿਆ ਕੇ ਗੇਮਾਂ ਦਾ ਕੰਪੀਟੀਸ਼ਨ ਕਰਾਈਏ ਦੁੱਧ ਘਿਓ ਸਾਡੇ ਪੰਜਾਬ ਚ ਕਦੇ ਖਤਮ ਨਹੀਂ ਹੋ ਸਕਦਾ ਸਾਡੇ ਪੰਜਾਬ ਦੀਆਂ ਸਬਜ਼ੀਆਂ ਸਾਡੇ ਪੰਜਾਬ ਦੀ ਧਰਤੀ ਇੰਨੀ ਵਰਦਾਨ ਮਿਲਿਆ ਹੋਇਆ ਇਸ ਧਰਤੀ ਨੂੰ ਕਿ ਜੋ ਵੀ ਚੀਜ਼ ਜੋ ਵੀ ਬੀਜ ਸੁੱਟ ਦੋਗੇ ਉਗ ਪੈਂਦਾ ਸੋ ਇਸ ਕਰਕੇ ਅੱਜ ਦਾ ਦਿਨ ਕਾਫੀ ਮਹੱਤਵ ਪੂਰਨਾ ਕੇ ਸਾਡੇ ਬੱਚਿਆਂ ਨੂੰ ਖਾਸ ਤੌਰ ਤੇ ਇਸ ਇਲਾਕੇ ਦੇ ਬੱਚਿਆਂ ਤਾਂ ਬਹੁਤ ਮੱਲਾ ਮਾਰੀ ਆਵੀਆਂ ਕਬੱਡੀ ਦੇ ਵਿੱਚ ਅਸੀਂ ਮਾਲਵੇ ਦੀਆਂ ਟੀਮਾਂ ਜਿਹੜੀਆਂ ਔਰ ਨਾਲ ਨਾਲ ਬਾਕਸਿੰਗ ਜਿਹੜੀ ਹੈ ਉਹ ਵੀ ਇੱਧਰਲੇ ਪਾਸੇ ਹੈ ਹਾਕੀ ਜਲੰਧਰ ਵਾਲੇ ਪਾਸੇ ਹੈ ਸੰਸਾਰਪੁਰ ਮਿੱਠਾਪੁਰ ਫੁੱਟਬਾਲ ਮਾਲਾ ਮਾਲਪੁਰ ਵਾਲੇ ਪਾਸੇ ਹੈ ਗੜਸ਼ੰਕਰ ਵਾਲੇ ਪਾਸੇ ਹੁਸ਼ਿਆਰਪੁਰ ਉਧਰ ਫੁੱਟਬਾਲ ਖੇਡਦੇ ਆ ਸੋ ਆਪਣੇ ਬਹੁਤ ਸਾਰੇ ਚੈਪਟਰ ਨੇ ਪੰਜਾਬ ਦੇ ਹਿੱਸੇ ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ ਉਹ ਗੇਮ ਪਰਫੁੱਲਟ ਹੋਵੇ ਉੱਥੇ ਇਹ ਇਹ ਪਿੰਡਾਂ ਵਾਲੇ ਸੋਚ ਸਕਦੇ ਆ ਗੱਲਾਂ ਉਹਨਾਂ ਨੂੰ ਕੀ ਪਤਾ ਹੈ ਵੀ ਇਹ ਕੀ ਹੁੰਦਾ ਉਹ ਕਹਿੰਦੇ ਕੋਈ ਜਿੱਤਿਆ ਸੀਗਾ ਪਿੰਡ ਚੋਂ ਕਿਤੋਂ ਵੋਟਾਂ ਚ ਉਹਨੂੰ ਖੇਡ ਮੰਤਰੀ ਬਣਾਤਾ ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ ਫੁੱਟਬਾਲ ਦੇ ਮੈਚ ਦੇ ਵਿੱਚ ਚੀਫ ਗੈਸਟ ਬਣਾ ਕੇ ਲੈ ਗਏ ਫੁੱਟਬਾਲ ਦਾ ਮੈਚ ਚੱਲੀ ਜਾਵੇ ਇੱਧਰ ਨੂੰ ਜਾਣ ਕੇ ਇੱਧਰ ਨੂੰ 10 15 ਮਿੰਟਾਂ ਬਾਅਦ ਕਹਿੰਦਾ ਵੀ ਕਿਉਂ ਲੱਤਾਂ ਮਾਰੀ ਜਾਂਦੇ ਬਾਲ ਦੇ ਠੁੱਡੇ ਕਿਉਂ ਮਾਰੀ ਜਾਂਦੇ ਉਹ ਨਾਲ ਬੈਠਾ ਸੀ ਅਫਸਰ ਕੋਈ ਉਹ ਕਹਿੰਦਾ ਸਰ 골 ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਹਿੰਦਾ ਯਾਰ ਬੁੱਧੂ ਬਣਾਉਂਦੇ ਮੈਂ ਮਨਿਸਟਰ ਹਾਂ ਇਦੋਂ ਬਾਅਦ 골 ਕੀ ਹੋਊਗੀ ਬਹੁਤ 골 ਹੋਊਗੀ ਤਾਂ ਬਾਲ ਤਾਂ ਜਮਾ 골 ਹੈ ਤੂੰ ਕਿਉਂ ਇਹਨੂੰ ਹਟਾਓ ਇਹਨਾਂ ਨੂੰ ਕਿਉਂ ਬਚਾਦਾ ਟਾਈਮ ਉਹ ਕਹਿੰਦੇ ਨਹੀਂ ਜੀ ਉਹ 골 ਹੁੰਦਾ ਜੀ ਉਹਦੇ ਵਿੱਚ ਜਾਂਦੇ ਤੂੰ 골 ਹੁੰਦਾ ਤੇ ਜਦੋਂ ਨਾਮ ਵੰਡੇ ਇਹ ਨਾਮ ਵੰਡ ਕੇ ਕਹਿੰਦਾ ਅੱਜ ਮੈਨੂੰ ਬੜਾ ਦੁੱਖ ਹੋਇਆ ਸਾਡੇ ਦੇਸ਼ ਦੇ 22 ਖਿਡਾਰੀਆਂ ਕੋਲ ਇੱਕ ਗੇਮ ਹੈ ਇੱਕ ਬਾਲ ਹੈ 22 ਖਿਡਾਰੀ ਕਹਿੰਦਾ ਬਾਲ ਇੱਕ ਕੋਈ ਗੱਲ ਨਹੀਂ ਹਜੇ ਖਜ਼ਾਨਾ ਖਾਲੀ ਹੈ ਕਹਿੰਦਾ ਹਜੇ ਥੋੜਾ ਜਿਹਾ ਘਾਟੇ ਚ ਚੱਲ ਰਿਹਾ ਦੇਸ਼ ਬਸ ਕਹਿੰਦਾ ਤੁਸੀਂ ਉਹ ਦਿਨ ਦੂਰ ਨਹੀਂ ਹੁਣ 2 ਸਾਲ ਸਾਨੂੰ ਹੋਰ ਚੱਲਣ ਲੈਣੋ 2 ਦਿਨ 2 ਸਾਲਾਂ ਬਾਅਦ ਕਹਿੰਦਾ ਹਰੇ ਖਿਡਾਰੀ ਕੋਲ ਆਪਣੇ ਆਪਣੀ ਬਾਲ ਹੋਇਆ ਕਰੂ ਐਵੇਂ ਲੜਨ ਦੀ ਲੋੜ ਹੀ ਨਹੀਂ ਇੱਕ ਦੂਜੇ ਨਾਲ ਆ ਆ ਤਾਂ ਸਾਡੇ ਮੰਤਰੀ ਰਹੇ ਨੇ ਸਵਿਸ਼ ਕਰਕੇ ਮੈਂ ਫੇਰ ਕਹਿੰਨਾ ਕਿ ਸਪੈਸ਼ਲਿਸਟ ਲੋਕਾਂ ਦੀ ਡਿਊਟੀ ਲੱਗਣੀ ਚਾਹੀਦੀ ਹੈ ਚਾਹੇ ਉਹ ਥਲੈਟਿਕਸ ਤੇ ਚਾਹੇ ਉਹ ਖੇਡਾਂ ਤੇ ਚਾਹੇ ਉਹ ਇੰਡਸਟਰੀ ਤੇ ਜਿਹੜੇ ਉਹ ਉਸ ਚੀਜ਼ ਬਾਰੇ ਜਾਣਦੇ ਨੇ ਜਿਨ੍ਹਾਂ ਨੂੰ ਉਹਦੇ ਉਹਦੇ ਬਾਰੇ ਪਤਾ ਹੈ ਜੇ ਉਹ ਮੈਡੀਕਲ 'ਚ ਹੋਵੇ ਨਾ ਉਹੀ ਪਹਿਲਾ ਕਹਾਵਤ ਹੁੰਦੀ ਸੀ ਕਿ ਮਾੜਾ ਡਾਕਟਰ ਜਿਹੜਾ ਉਹ ਜਾਨ ਨੂੰ ਖਤਰਾ ਪੈਦਾ ਕਰ ਦਿੰਦਾ ਜਦੋਂ ਪਤਾ ਹੀ ਨਹੀਂ ਕੋਈ ਟ੍ਰੇਨਿੰਗ ਹੀ ਨਹੀਂ ਸੋ ਅਸੀਂ ਉਹਨਾਂ 'ਚੋਂ ਨਿਕਲੇ ਹੋਏ ਆ ਅੱਜ ਕਾਲਚਰਾਣੀ ਵਾਲਿਓ ਮੈਂ ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ ਮੈਂ ਕਹਾਂ ਜੀ ਵਕਤ ਦੇਖ ਲੋ ਕਿੰਡੀ ਵੱਡੀ ਚੀਜ਼ ਐ ਡਰੀਏ ਮਹਾਰਾਜ ਤੋਂ ਇਹ ਵਕਤ ਬਹੁਤ ਵੱਡੀ ਚੀਜ਼ ਐ ਇਹ ਰਾਜਾਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਇਹ ਵਕਤ ਇਸੇ ਕਾਲ ਚ ਰਾਣੀ ਵਾਲੀ ਮੰਡੀ ਚ ਇਹੀ ਹੈਲੀਕਾਪਟਰ ਉਤਰਦਾ ਸੀ ਪਰ ਵਿੱਚੋਂ ਕੋਈ ਹੋਰ ਉਤਰਦਾ ਸੀ ਤੇ ਪਬਲਿਕ ਨੇ ਐਸਾ ਪਲਟਾ ਮਾਰਿਆ ਹੈ ਹੈਲੀਕਾਪਟਰ ਵੀ ਉਹੀ ਐ ਇੱਕ ਮੰਡੀ ਵੀ ਉਹੀ ਐ ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਐ ਵੀ ਯਾਰ ਉੱਤੋਂ ਦੀ ਗੇੜਾ ਜਾਂਦੇ ਜਣ ਕਿਤੇ ਐਵੇਂ ਮਿਣ ਜਾਂਦੇ ਨੇ ਉੱਤੋਂ ਹੀ ਇਹ ਕੁਦਰਤ ਐ ਮੇਰੇ 'ਚ ਕੋਈ ਕਸੂਰ ਨਹੀਂ ਇਹ ਤਾਂ ਪਬਲਿਕ ਐ ਜੀ ਲੋਕਾਂ ਦਾ ਤੁਹਾਡਾ ਪਿਆਰ ਐ ਜਿਹਦੇ ਕਰਕੇ ਉੱਡੇ ਫਿਰਦੇ ਆ ਤੁਹਾਡਾ ਪਿਆਰ ਐ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਤੁਹਾਡਾ ਪਿਆਰ ਐ ਜਿਹੜਾ ਸਾਨੂੰ ਕੰਮ ਕਰਨ ਵਾਸਤੇ ਪ੍ਰੇਰਦਾ ਰਹਿੰਦਾ ਜੇ ਨਜ਼ਰ ਤੁਸੀਂ ਸਾਡੇ ਨਾਲੋਂ ਸਾਨੂੰ ਕੋਈ ਖਤਰਾ ਨਹੀਂ ਨੜੇ ਸਾਨੂੰ ਖਤਰਾ ਕਹਦਾ ਹੋਊਗਾ ਜਿੱਥੋਂ ਆਏ ਆ ਉਦੋਂ ਥੱਲੇ ਤਾਂ ਜਾ ਹੀ ਨਹੀਂ ਸਕਦੇ 20 25 25 ਫੁੱਟ ਡੂੰਘੇ ਬੋਰ ਦੇ ਟੋਆں ਚ ਆਏ ਆ ਜੀ ਉਦੋਂ ਥੱਲੇ ਤਾਂ ਪਾਣੀ ਹੀ ਆ ਫਿਰ ਹੁਣ ਪਰ ਹਾਂ ਜਦੋਂ ਆਗੇ ਬਾਹਰ ਨਿਕਲੇ ਤਾਂ ਫਿਰ ਇਹੀ ਦਿਲ ਚ ਹੈਗਾ ਹਰੇਕ ਧੜਕਣ ਤੋਂ ਬਾਅਦ ਕਿ ਪੰਜਾਬ ਦੇ ਕੰਮ ਆ ਜੀਏ ਪੰਜਾਬੀਆਂ ਦੇ ਕੰਮ ਆ ਜੀਏ ਕੋਈ ਇਹੋ ਜਿਹਾ ਪੈਨ ਚਲਾ ਦਈਏ ਕਿ ਬੱਚਿਆਂ ਨੂੰ ਰੋਜ਼ਗਾਰ ਮਿਲ ਜੇ 55000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਤੋਂ ਬਿਨਾਂ ਕਿਸਪਾਰਿਸ਼ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਔਰ ਹਰ ਰੋਜ਼ ਨਵੀਂ-ਨਵੀਂ ਸਕੀਮਾਂ 195000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਕੋਈ ਸੜਕਾਂ ਚੌੜੀਆਂ ਹੋਣਗੀਆਂ ਕੁਝ ਦੀ ਰਿਪੇਅਰ ਹੋਊਗੀ ਕੁਝ ਨਵੀਆਂ ਬਣਣਗੀਆਂ 195000 ਸੜਕਾਂ ਜਿਹੜੀਆਂ ਉਹ ਬਣ ਕੇ ਤਿਆਰ ਹੋਣਗੀਆਂ ਬਿਜਲੀ ਦਿਨੇ ਆਉਂਦੀ ਹੈ ਨਾ ਫਿਰ ਹੁਣ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਆਉਂਦੇ ਵੀ ਦਸ ਦਾ 12-12 ਘੰਟੇ ਆ। ਮੈਨੂੰ ਪਤਾ ਐ ਇਸ ਗੱਲ ਦਾ ਕਿ 2 ਘੰਟੇ ਦੇ ਦੋ ਘੰਟਾ ਵਿੱਚੋਂ ਕੱਢ ਦੋ ਖਾਲ ਮਰ ਜਾਂਦਾ। ਉਹਨਾਂ ਨੂੰ ਖਾਲ ਦਾ ਹੀ ਨਹੀਂ ਪਤਾ ਜਦੋਂ ਉਹਨਾਂ ਨੂੰ ਕੀ ਪਤਾ? ਵੀ ਖਾਲ ਕੀ ਹੁੰਦਾ? ਨੱਕਾ ਕੀ ਹੁੰਦਾ? ਕੁਝ ਨਹੀਂ ਪਤਾ ਮੋਗਾ ਕੀ ਹੁੰਦਾ? ਉਹ ਜਿੰਨਾਂ ਦੇ ਖੇਤਾਂ 'ਚ ਨਹਿਰਾਂ ਮੁੱਕ ਜਾਣ ਉਹਨਾਂ ਨੂੰ ਕੀ ਪਤਾ ਮੋਗਿਆਂ ਦਾ ਯਾਰ ਕੀ ਹੁੰਦਾ? ਮੋਗਾ ਤਾਂ ਹੈ ਚੱਕਣਾ ਮੋਗਾ ਨੀਵਾ ਕਰਨਾ ਕੁਝ ਨਹੀਂ ਪਤਾ ਇਹਨਾਂ ਨੂੰ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਜਿਹੜੇ ਕੱਸੀਆਂ ਤੇ ਬਾਰੀਆਂ ਲਾਉਂਦੇ ਰਹੇ ਨੇ 12 ਵਜੇ ਤੋਂ ਲੈ ਕੇ 1:20 ਮਿੰਟ ਤੱਕ ਤੇਰੀ ਐ ਭਾਈ। 1 ਵਜੇ 21 ਮਿੰਟ ਨਹੀਂ ਹੋਣ ਦਿੰਦਾ ਅਗਲਾ ਘੰਡਾਸਾ ਲਿਆਉਂਦਾ ਨਾਲ ਕਹੀ ਦੇ ਗਾਹਾਂ ਅਗਲਾ ਮੂਰਲਾ ਜਿਹੜਾ ਜਿਨੇ ਪਾਣੀ ਵੱਢਣਾ ਹੁੰਦਾ ਵੀ 1 ਮਿੰਟ ਵੀ ਜੇ ਵੱਧ ਹੋ ਗਿਆ ਕਤਲ ਕਰ ਦਿੰਦੇ ਇੱਥੇ ਐਨੀ ਪਾਣੀ ਦੀ ਵੈਲਿਊ ਸਾਡੀ ਕੱਸੀਆਂ ਦਾ ਪਾਣੀ ਕਿਸੇ ਨੇ ਵੇਖਿਆ ਹੀ ਨਹੀਂ ਹੋਣ ਲਿਆਂਦਾ ਟੇਲਾਂ ਤੱਕ ਸੋ ਇਸ ਕਰਕੇ ਹਰ ਧੜਕਣ ਦੇ ਵਿੱਚ ਪੰਜਾਬ ਧੜਕਦਾ ਹੈ ਹਰ ਇੱਕ ਧੜਕਣ ਦੇ ਵਿੱਚ ਪੰਜਾਬੀ ਧੜਕਦੇ ਨੇ ਮੈਂ ਤਾਂ ਜੇ ਹਰੇਕ ਸਾਹ ਤੋਂ ਬਾਅਦ ਵੀ ਤੁਹਾਡੇ ਧੰਨਵਾਦ ਕਰਨ ਲੱਗਾ